ਅੱਜ ਭਵਾਨੀਗੜ੍ਹ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਗਿਆ, ਜਿਸ ਵਿੱਚ ਐਸ ਡੀ ਐਮ ਭਵਾਨੀਗੜ੍ਹ ਵਿਨੀਤ ਕੁਮਾਰ ਨੇ ਤਿਰੰਗਾ ਲਹਿਰਾਇਆ ਤੇ ਪੁਲਿਸ ਟੁਕੜੀ ਤੋਂ ਸਲਾਮੀ ਲਈ।
ਉਚੇਚੇ ਤੌਰ ਤੇ ਪਹੁੰਚ ਚੁੱਕੇ ਹਨ।
ਇਸ ਮੌਕੇ ਉਹਨਾਂ ਨੇ ਕਿਹਾ ਕਿ ਦੇਸ਼ ਦੀ ਆਜ਼ਾਦੀ ਸਾਡੇ ਸ਼ਹੀਦਾਂ ਦੇ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦੀ ਬਦੌਲਤ ਹੈ।
ਅੱਗੇ ਵਧਦੇ ਹੋਏ ਜਿਉਂ ਹੀ ਸਰ ਪਰਮਿਸ਼ਨ ਦਿੰਦੇ ਹਨ ਤੇ ਸਾਡੇ ਮਾਣਯੋਗ ਐਸਐਚਓ ਸਾਹਿਬ ਤੇ
ਇਸ ਦੀ ਸੁਰੱਖਿਆ ਕਰਕੇ ਦੇਸ਼ ਨੂੰ ਹੋਰ ਅੱਗੇ ਲਿਜਾਣਾ ਹਰ ਦੇਸ਼ ਵਾਸੀ ਦਾ ਫਰਜ਼ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਹੋਰ ਅੱਗੇ ਲਿਜਾਣ ਲਈ ਸਾਡਾ ਸਭ ਦਾ ਰੋਲ ਮਹੱਤਵਪੂਰਨ ਹੈ।
ਹਾਂਜੀ ਸਰ ਤੇ ਪਰੇਡ ਕਮਾਂਡਰ ਦੇ ਨਾਲ ਇੱਥੋਂ ਰਵਾਨਗੀ ਲੈਣਗੇ।
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਸਾਡੇ ਐਸਡੀਐਮ ਸਾਹਿਬ ਦੀ ਗੱਲ ਕਰੀਏ, ਡਾਕਟਰ ਆਪ ਕੰਪਲੀਟ ਉਹਨਾਂ ਨੇ ਬੀਡੀਐਸ ਉਹਨਾਂ ਨੇ ਕੰਪਲੀਟ ਕੀਤੀ ਦੋ ਹਜ਼ਾਰ।
ਵੱਖ-ਵੱਖ ਇਲਾਕੇ ਦੀਆਂ ਡਰੈਸਿਸ ਦੇ ਵਿੱਚ ਲੜਕੀਆਂ ਖੜੀਆਂ ਹੋਈਆਂ ਇਸ ਸਾਰੇ ਬੜੇ ਹੀ।
ਸਾਹਿਬਾਨ, ਸਕੂਲ ਇੰਚਾਰਜ ਸਾਹਿਬਾਨ, ਬੀਐਨਓ ਸਾਹਿਬਾਨ, ਆਪ ਸਭ ਜੀ ਦਾ ਇੱਥੇ।
ਮੈਂ ਇਸ ਸ਼ੁਭ ਦਿਹਾੜੇ ਤੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ ਤੇ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਸੰਗਰੂਰ।
ਅਗਲੀ ਤੇ ਸੀਟ ਇਸ ਟੁਕੜੀ ਦੇ ਇੰਚਾਰਜ ਹਨ। ਅਗਲੀ ਟੁਕੜੀ master Kartar Singh senior secondary school ਲੜਕੇ ਭਵਾਨੀਗੜ੍ਹ ਤੋਂ ਹੈ। ਅਗਲੀ ਟੁਕੜੀ ਨੂੰ ਅੱਗੇ ਲੈ ਕੇ ਜਾਂਦੇ ਹੋਏ ਸਰਦਾਰ ਭਵਾਨੀਗੜ੍ਹ ਦੇ ਜਿਹੜੇ ਇਹ ਬੱਚੇ ਹਨ ਤੇ ਸਲਾਮੀ ਦਿੰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ। ਅੱਛੀਆਂ ਦਸਤਾਰਾਂ ਦੇ ਨਾਲ ਸਜੇ ਹੋਏ ਇਹ ਵਿਦਿਆਰਥੀ ਸਰਕਾਰੀ ਹਾਈ ਸਕੂਲ ਬਾਦ ਕਲਾਂ ਤੋਂ ਬਾਬਾ ਸਾਹਿਬ ਮੈਡਮ ਨਵਪ੍ਰੀਤ ਕੌਰ ਪੀਟੀਆਈ ਅਧਿਆਪਕ ਦੀ ਅਗਵਾਈ ਦੇ ਵਿੱਚ ਟੁਕੜੀ ਅੱਗੇ ਵਧਦੀ ਹੋਈ। ਬਹੁਤ ਅੱਛੇ ਜਿਹੜੇ ਬੱਚੇ ਅੱਗੇ ਵਧਦੀ ਹੋਈ। ਕੁਮਾਰ ਜੀ ਪੀਸੀਐਸ ਸਾਹਿਬ ਉਪ ਮੰਡਲ ਮੈਜਿਸਟ੍ਰੇਟ ਭਵਾਨੀਗੜ੍ਹ ਨੂੰ ਸਲਾਮੀ ਦੇ ਕੇ ਮੰਚ ਦੇ ਲਾਗੇ ਅੱਗੇ ਵਧਦੀ ਹੋਈ।
ਭੁੱਲ ਗਿਆ।
ਮਾਝੀ ਸਕੂਲ ਦੀ ਟੁਕੜੀ, ਸੈਕੰਡਰੀ ਸਕੂਲ ਭੱਟੀਵਾਲ ਕਲਾਂ, ਭੱਟੀਵਾਲ ਕਲਾਂ ਦੇ ਜੋ।
Karam Singh, freedom fighter, Hazura Singh, ਪਿੰਡ ਮਟਰਾ।
ਕਿਰਪਾਲ ਸਿੰਘ ਜੀ ਪੁੱਤਰ ਸ਼੍ਰੀ ਸੁਖਦੇਵ ਸਿੰਘ ਜੀ ਪੁੱਤਰ ਕਾਕਾ ਸਿੰਘ, ਫਰੀਡਮ ਫਾਈਟਰ ਸਿੰਘ ਨੰਬਰਦਾਰ ਵਰਗ ਤੋਂ ਆਪਣਾ ਜਿਹੜਾ ਸਨਮਾਨ ਲੈਣਗੇ ਸਰਦਾਰ ਬਲਦੇਵ ਸਿੰਘ ਜੀ ਪੁੱਤਰ ਕਮਾਂਡਰ ਸੁੰਦਰੀਕਰਨ ਵਿੱਚ ਬੜਮੁੱਲਾ ਰਵਿੰਦਰ ਸਿੰਘ ਜੀ ਸ੍ਰੀ
ਨੱਟੇ ਸਕੂਲ।
ਆਦਰਸ਼ ਸੀਨੀਅਰ ਸੈਕੰਡਰੀ ਮਾਰਚ ਪਾਸਟ ਇਹਨਾਂ ਨੇ ਕੀਤੀ। ਤਿਆਰ ਰਹੇ ਜੀ, ਹੁਣ ਸਨਮਾਨ ਕੇ ਲੈ ਰਹੀ ਹੈ।
ਅਤੇ ਵੱਡੇ ਵਡੇਰਿਆਂ ਦੇ ਕੀਤੇ ਗਏ ਮਹਾਨ ਕਾਰਜਾਂ ਨੂੰ ਸ਼ੁਕਰਾਨੇ ਨਾਲ ਚੇਤੇ ਕਰਦੇ ਹਾਂ, ਜਿਨ੍ਹਾਂ ਨੇ ਅਜਿਹਾ ਦੇਸ਼ ਦਿੱਤਾ ਜਿਸ ਦੇ ਰੌਸ਼ਨ ਸੰਵਿਧਾਨ ਵਿੱਚ ਭਾਰਤ ਦਾ ਇੱਜ਼ਤ ਮਾਣ ਅਤੇ ਸੰਵਿਧਾਨ ਵਿੱਚ ਵਿਅਕਤੀਗਤ ਸੁਤੰਤਰਤਾ ਨੂੰ ਯਕੀਨੀ ਬਣਾਇਆ ਗਿਆ। ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਗੁਰੂ ਸਾਹਿਬਾਨਾਂ ਨੇ ਜਿੱਥੇ ਇਸ ਧਰਤੀ ਤੇ ਜ਼ਬਰ ਵਿਰੁੱਧ ਜ਼ੋਰਦਾਰ ਆਵਾਜ਼ ਬੁਲੰਦ ਕਰਦਿਆਂ ਲੋਕਾਂ ਨੂੰ ਵਿਦੇਸ਼ੀ ਜਰਵਾਣਿਆਂ ਵਿਰੁੱਧ ਸੁਚੇਤ ਕੀਤਾ ਸੀ, ਉੱਥੇ ਉਹਨਾਂ ਨੇ ਸਰਬੱਤ ਦੇ ਭਲੇ ਦਾ ਸੰਦੇਸ਼ ਦੇ ਕੇ ਸਮੁੱਚੀ ਮਾਨਵਤਾ ਵਿੱਚ ਅਮਨ, ਸ਼ਾਂਤੀ, ਸਦਭਾਵਨਾ ਤੇ ਸਮਾਨਤਾ ਦਾ ਸੰਦੇਸ਼ ਵੀ ਦਿੱਤਾ ਸੀ।